ਚੜ੍ਹਦੀ ਕਲਾ ਸੇਵਾ ਸੋਸਾਇਟੀ ਨਡਾਲਾ ਵੱਲੋਂ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ। ਖਾਲਸੇ ਦੇ ਸਿਰਜਣਾ ਦਿਵਸ ਨੂੰ ਸਮਰਪਿਤ ਚੜ੍ਹਦੀ ਕਲਾ ਸੇਵਾ ਸੋਸਾਇਟੀ ਨਡਾਲਾ ਵੱਲੋਂ ਆਪਣੇ ਸਮਾਜ ਸੇਵੀ ਕੰਮਾਂ ਨੂੰ ਜਾਰੀ ਰੱਖਦਿਆਂ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਸ਼ਕੀਨ ਬੇਗੋਵਾਲ ਵਾਲਿਆਂ ਦੀ ਅਗਵਾਈ ਵਾਲੀ ਡਾਕਟਰੀ ਟੀਮ ਨੇ 300 ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ, ਜਿਸ ਵਿੱਚ 40 ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਕਰਕੇ ਉਹਨਾਂ ਨੂੰ ਦਵਾਈਆਂ ਤੇ ਐਨਕਾਂ ਮੁਫਤ ਵਿੱਚ ਦਿੱਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਸੁਸਾਇਟੀ ਦੇ ਆਗੂ ਡਾਕਟਰ ਮਨਵਿੰਦਰ ਸਿੰਘ ਪੰਜਾਬ ਮੈਡੀਕਲ ਵਾਲੇ, ਲਖਵਿੰਦਰ ਸਿੰਘ ਸਾਹੀ, ਹਰਭਜਨ ਸਿੰਘ ਵਾਲੀਆ, ਸੰਦੀਪ ਕੁਮਾਰ ਨੇ ਦੱਸਿਆ ਕਿ ਸੁਸਾਇਟੀ ਦਾ ਮੁੱਖ ਮੰਤਵ ਹੀ ਸਮਾਜ ਭਲਾਈ ਦੇ ਕੰਮ ਕਰਨਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਸਹਿਯੋਗੀ ਸੱਜਣਾਂ ਦੇ ਸਹਿਯੋਗ ਸਦਕਾ ਇਹ ਕੰਮ ਲਗਾਤਾਰ ਜਾਰੀ ਰਹਿਣਗੇ। ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਨੇ ਰਿਬਨ ਕੱਟ ਕੇ ਕੈਂਪ ਦੀ ਰਸਮੀ ਸ਼ੁਰੂਆਤ ਕੀਤੀ। ਇਸ ਮੌਕੇ ਸੁਸਾਇਟੀ ਨੇ ਡਾਕਟਰੀ ਟੀਮ ਅਤੇ ਸਹਿਯੋਗੀਆਂ ਦਾ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨ ਵੀ ਕੀਤਾ ਗਿਆ।
ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਾ ਕੋਈ। ਆਪਣੇ ਅੰਦਰ ਝਾਤੀ ਮਾਰੀ ਤੇ ਮੈਂ ਤੋਂ ਬੁਰਾ ਨਾ ਕੋਈ। ਚੜ੍ਹਦੀ ਕਲਾ ਸੇਵਾ ਸੁਸਾਇਟੀ ਨਡਾਲਾ ਵੱਲੋਂ ਦੇਸ਼ਾਂ ਤੇ ਵਿਦੇਸ਼ਾਂ 'ਚ ਬੈਠੀ ਸਾਰੀ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਦਿਵਸ ਨੂੰ ਸਮਰਪਿਤ ਅੱਜ ਦਾ ਜੋ ਮੈਡੀਕਲ ਕੈਂਪ ਲੱਗਾ ਹੈ ਗੁਰਦੁਆਰਾ ਬਾਉਲੀ ਸਾਹਿਬ ਜੀ ਦੀ ਪਾਕ ਤੇ ਮੁਕੱਦਸ ਧਰਤੀ ਦੇ ਉੱਪਰ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦਾ ਹੁਕਮਨਾਮਾ ਲੈਣ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਦਰਦੀ ਗਿਆਨੀ ਰਣਜੀਤ ਸਿੰਘ ਜੀ ਦੌਦਪੁਰੀ ਸਾਹਿਬ ਨੇ ਅੱਜ ਦੇ ਕੈਂਪ ਦਾ ਉਦਘਾਟਨ ਆਪਣੇ ਕਰ ਕਮਲਾਂ ਦੇ ਨਾਲ ਕੀਤਾ। ਧੰਨਵਾਦ ਹੈ ਬਾਬਾ ਜੀ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਇਹ ਸੇਵਾ ਦਿੱਤੀ। ਉਪਰੰਤ ਮੈਡੀਕਲ ਟੀਮ, ਜਿਨ੍ਹਾਂ ਦੀ ਅਗਵਾਈ ਡਾਕਟਰ ਸ਼ੌਕੀਨ ਸਿੰਘ ਜੀ, MS, head of the department, ਅੱਖਾਂ ਦੇ ਬਹੁਤ ਮਾਹਰ ਡਾਕਟਰ, ਉਹ ਤੇ ਉਹਨਾਂ ਦੀ ਟੀਮ ਬਹੁਤ ਹੀ ਪੋਲਾਈਟਲੀ ਹੈਂਡਲ ਕਰ ਰਹੇ ਹਨ ਮਰੀਜ਼ਾਂ ਨੂੰ, ਔਰ ਆਏ ਹੋਏ ਮਰੀਜ਼ ਸਾਹਿਬਾਨ ਵੀ ਉਹਨਾਂ ਨੂੰ ਸਹਿਯੋਗ ਦੇ ਰਹੇ ਹਨ, ਜੋ ਕਿ ਬਹੁਤ ਹੀ ਕਾਬਲੇ ਤਾਰੀਫ ਰਿਹਾ। ਅੱਜ ਦੇ ਕੈਂਪ ਦੀ ਆਊਟਪੁੱਟ ਤਕਰੀਬਨ ਤਕਰੀਬਨ ਸਾਡੇ ਕੋਲ 350, 300 ਦੇ ਕਰੀਬ ਪੇਸ਼ੈਂਟ ਪਹੁੰਚ ਚੁੱਕਾ ਹੈ ਔਰ ਜਿੰਨੇ ਵੀ ਡਾਕਟਰ ਸਾਹਿਬ ਸੁਜੈਸਟ ਕਰਨਗੇ, ਉਹਨਾਂ ਨੂੰ ਅੱਖਾਂ ਦੇ ਕੈਂਪ ਦੇ ਵਿੱਚ ਉਹਨਾਂ ਨੂੰ ਲੈਂਜ ਵੀ ਫ੍ਰੀ ਪਵਾ ਕੇ ਦਿੱਤੇ ਜਾਣਗੇ। ਧੰਨਵਾਦ ਹੈ NRI ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਧੰਨਵਾਦ ਹੈ ਗੁਰੂ ਜੀ, ਰਘੂ ਜੀ ਤੁਹਾਡਾ ਵੀ, ਜਿਨ੍ਹਾਂ ਨੇ ਸਾਨੂੰ ਹਰ ਵੇਲੇ ਸਹਿਯੋਗ ਦਿੰਦੇ ਹੋ। ਔਰ ਜਿੱਥੇ ਅਸੀਂ ਦੁਆ ਦੇ ਰਹੇ ਹਾਂ, ਉੱਥੇ ਅਕਾਲ ਪੁਰਖ ਦੇ ਅੱਗੇ ਦੁਆ ਵੀ ਕਰਦੇ ਹਾਂ ਕਿ ਆਏ ਹੋਏ ਸਾਰੇ ਮਰੀਜ਼ ਸਾਹਿਬਾਨਾਂ ਦੇ ਉੱਪਰ ਔਰ ਸਾਰੇ ਜਗਤ ਦੇ ਉੱਪਰ ਆਪਣੀ ਮਿਹਰ ਦੀ ਠੰਡ ਪਾ। ਧੰਨਵਾਦ। ਅਗਲੀ ਵਾਰ ਫਿਰ ਇੱਕ ਨਵੀਂ ਸੋਚ, ਇੱਕ ਨਵਾਂ ਵਿਸ਼ਾ, ਇੱਕ ਨਵਾਂ ਸਬਜੈਕਟ ਔਰ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਭ ਨੂੰ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ, ਕੈਂਪ ਲਗਾਇਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣ ਲੀਆ ਜੇ ਮਿਲੈ ਤਾਂ ਸਭ ਕੋ ਭਾਗਟ ਹੋਏ, ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਇ। ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਹੈ ਕਿ ਜੇਕਰ ਹਰ ਕੋਈ ਆਪਣੀ ਮਿਹਨਤ ਦੇ ਨਾਲ ਬਣਨਾ ਚਾਹੁੰਦਾ, ਬਣ ਸਕਦਾ ਹੁੰਦਾ ਤੇ ਫਿਰ ਹਰ ਕੋਈ ਭਾਗਾਂ ਵਾਲਾ ਹੋਣਾ ਚਾਹੀਦਾ ਸੀ। ਇਹ ਮਨੁੱਖ ਦੇ ਕਰਮਾਂ ਤੇ ਪਰਮਾਤਮਾ ਦੀ ਬਖਸ਼ਿਸ਼ ਤੇ ਨਿਰਭਰ ਹੈ। ਇੱਛਾ ਤੇ ਹਰ ਇੱਕ ਦੀ ਹੁੰਦੀ ਹੈ ਕਿ ਹਰ ਕੋਈ ਵੱਡਾ ਹੋਵੇ, ਪਰ ਮਿਹਨਤ ਕਰਨ ਵਾਲਾ ਮਜ਼ਦੂਰ ਰਹਿ ਜਾਂਦਾ ਹੈ, ਬਿਨਾਂ ਕੁਝ ਕਰਨ ਵਾਲਾ ਦਿਨ ਬ ਦਿਨ ਵੱਡਾ ਹੁੰਦਾ ਜਾਂਦਾ ਹੈ। ਇਸ ਕਰਕੇ ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹ ਮਨੁੱਖ ਚੰਗੇ ਕਰਮ ਕਰਦਾ ਹੈ, ਚੰਗੇ ਪਾਸੇ ਜਾਂਦਾ ਹੈ ਤੇ ਸੋਭਾ ਖੱਟਦਾ ਹੈ। ਪਰਮਾਤਮਾ ਨੇ ਕਿਰਪਾ ਕੀਤੀ ਹੈ। ਚੜ੍ਹਦੀ ਕਲਾ ਸੇਵਾ ਸੁਸਾਇਟੀ ਦੇ ਜੋ ਸੇਵਕ ਹਨ, ਜੋ ਮੈਂਬਰ ਹਨ, ਉਹਨਾਂ ਨੂੰ ਇੱਕ ਚੰਗੀ ਸੋਚ ਬਖਸ਼ੀ ਹੈ, ਜਿਸ ਕਰਕੇ ਉਹ ਪਰ ਉਪਕਾਰ ਹਿੱਤ ਲੋਕਾਂ ਦੇ ਭਲੇ ਵਾਸਤੇ ਉਪਰਾਲੇ ਕਰਦੇ ਹਨ, ਉਦਮ ਕਰਦੇ ਹਨ। ਕਿਉਂਕਿ ਕਿਸੇ ਉਰਦੂ ਦੇ ਸ਼ਾਇਰ ਦਾ ਇੱਕ ਤੁਕ ਹੈ, ਉਹ ਆਖਦਾ ਹੈ ਕਿ ਆਦਮ ਕੋ ਖੁਦਾ ਮਤ ਕਹੋ, ਆਦਮ ਖੁਦਾ ਨਹੀਂ, ਲੇਕਿਨ ਖੁਦਾ ਕੇ ਨੂਰ ਸੇ ਆਦਮ ਜੁਦਾ ਨਹੀਂ। ਉਹ ਆਖਦੇ ਹਨ ਕਿ ਮਨੁੱਖ ਨੂੰ ਰੱਬ ਨਾ ਆਖੋ, ਬੰਦਾ ਰੱਬ ਨਹੀਂ, ਪਰ ਜੇਕਰ ਪਰਮਾਤਮਾ ਦੇ ਦੱਸੇ ਹੋਏ ਮਾਰਗ ਤੇ ਚੱਲਦਿਆਂ ਹੋਇਆਂ ਉਹ ਪਰ ਉਪਕਾਰੀ ਜੀਵਨ ਬਤੀਤ ਕਰਦਾ ਹੈ ਤੇ ਫਿਰ ਉਹ ਰੱਬ ਤੋਂ ਘੱਟ ਵੀ ਨਹੀਂ ਹੈ। ਇਸ ਕਰਕੇ ਪਰਮਾਤਮਾ ਨੇ ਪਰ ਉਪਕਾਰ ਦੀ, ਦੂਜਿਆਂ ਦੇ ਭਲੇ ਦੀ ਸੋਚ ਬਖਸ਼ੀ। ਇਹਨਾਂ ਨੇ ਸਭਾ ਬਣਾਈ, ਸੁਸਾਇਟੀ ਬਣਾਈ ਤੇ ਇਹਨਾਂ ਨੇ ਫਿਰ ਉਦਮ ਕੀਤਾ ਹੈ ਤੇ ਪਰਉਪਕਾਰ ਹਿੱਤ ਉਪਰਾਲੇ ਕਰਦੇ ਨੇ। ਪਿੱਛੇ ਵੀ ਕਾਫੀ ਕੀਤੇ ਨੇ, ਇਸ ਵਾਰ ਵੀ ਲੋੜਵੰਦ ਮਰੀਜ਼ਾਂ ਦੇ ਅੱਖਾਂ ਦੇ ਚੈੱਕਅਪ, ਉਹਨਾਂ ਦੇ ਆਪਰੇਸ਼ਨ, ਦਵਾਈਆਂ ਦਾ ਇਹ ਉਦਮ ਕਰਕੇ ਅੱਜ ਕੈਂਪ ਲਾਇਆ ਗਿਆ ਹੈ, ਜਿਸ ਕਰਕੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਬਹੁਤ ਵਧੀਆ ਯਤਨ ਕੀਤਾ ਹੈ। ਗੁਰੂ ਸਾਹਿਬ ਕਿਰਪਾ ਕਰਨ ਕਿ ਇਸੇ ਤਰ੍ਹਾਂ ਇਹਨਾਂ ਨੂੰ ਬਖਸ਼ਿਸ਼ ਕਰਕੇ ਉਦਮ ਬਖਸ਼ਣ ਤੇ ਇਹ ਇਹਨਾਂ ਪਰ ਉਪਕਾਰ ਦੇ ਕਾਰਜਾਂ ਵਿੱਚ ਦਿਨ ਦੁਗਣੀਆਂ ਰਾਤ ਚੌਗਣੀਆਂ ਪੁਲਾਂਘਾਂ ਪੁੱਟਦਿਆਂ ਅੱਗੇ ਵਧਣ ਤੇ ਲੋਕਾਂ ਦਾ ਭਲਾ ਕਰ ਸਕਣ। ਇਸ ਕਰਕੇ ਇਸ ਸਮੇਂ ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਅੱਜ ਦਾ ਇਹ ਕਾਰਜ ਰਚਿਆ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।